ਤੁਹਾਨੂੰ ਵੀ ਇਦਾਂ ਹਰੀਆਂ ਹਰੀਆਂ ਜਾਂ ਲਾਲ ਲਾਲ ਨਾੜੀਆਂ ਦਿਖਦੀਆਂ ਹੋਣੀਆਂ ਆਪਣੀ ਲੱਤਾਂ ਤੇ। ਜਦੋਂ ਤੁਸੀਂ ਕੰਮ ਤੋਂ ਆਉਂਦੇ ਹੋ, ਤੁਹਾਨੂੰ ਇਹ ਚੀਜ਼ਾਂ ਦਿਖਣੀਆਂ ਸ਼ੁਰੂ ਹੋ ਜਾਂਦੀਆਂ ਨੇ। ਮਸਲ ਵੀਕਨੈਸ, ਪੂਅਰ Circulation ਕਰਕੇ ਇਹ ਪ੍ਰੋਬਲਮਸ ਆਪਾਂ ਨੂੰ ਆਉਣੀ ਸ਼ੁਰੂ ਹੋ ਜਾਂਦੀ ਹੈ। ਦੇਖੋ ਤੁਸੀਂ, ਦੋਨਾਂ ਸਾਈਡ ਹੈ ਇਹ, ਇੱਥੇ ਵੀ ਬਣੀਆਂ ਹੋਈਆਂ ਨੇ, ਇੱਧਰ ਵੀ ਬਣੀਆਂ ਹੋਈਆਂ ਨੇ। ਛੋਟੀ ਪ੍ਰੋਬਲਮ ਆਪਾਂ ਨੂੰ ਪਹਿਲਾਂ ਸਿਗਨਲ ਦਿੰਦੀ ਆ, ਫਿਰ ਹੌਲੀ ਹੌਲੀ ਉਹ ਵਧਣਾ ਸ਼ੁਰੂ ਹੋ ਜਾਂਦੀ ਹੈ। ਸੋ ਅਗਰ ਤੁਹਾਨੂੰ ਵੀ ਇਹ ਚੀਜ਼ਾਂ ਨੇ ਜਿਹੜੀਆਂ ਕਿ ਇਸ ਤੋਂ ਬਾਅਦ ਵੈਰੀਕੋਜ਼ ਵੇਨਸ ਔਰ DVT ਬਣ ਜਾਂਦੀਆਂ ਨੇ, ਤਾਂ ਇਸ ਤੋਂ ਬਚਣ ਲਈ ਤੁਸੀਂ ਇਹ ਕਸਰਤਾਂ ਸ਼ੁਰੂ ਕਰਨੀਆਂ ਨੇ ਔਰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ। ਸੋ ਇਹ ਪ੍ਰੋਬਲਮ ਅੱਗੇ ਜਾ ਕੇ DVT ਤਾਂ ਬਣਦੀ ਬਣਦੀ ਆ, ਡੀਪ ਵੇਨ ਥ੍ਰੋਮਬੋਸਿਸ, ਨਾਲ ਵੈਰੀਕੋਜ਼ ਵੇਨਸ ਵੀ ਇਹ ਤੋਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ, ਕਿਉਂਕਿ ਆਪਾਂ ਜਦੋਂ ਕੰਮ ਤੋਂ ਆਉਂਦੇ ਆ, ਆਪਾਂ ਥੱਕੇ ਹੁੰਦੇ ਆ, ਆਪਾਂ ਨੂੰ ਲੱਗਦਾ ਥਕਾਵਟ ਕਰਕੇ ਇਦਾਂ ਹੋ ਗਿਆ ਵੀ ਲੱਤਾਂ ਦੁਖਦੀਆਂ ਨੇ, ਵੀ ਸੌਂ ਜਾਓ, ਸਵੇਰੇ ਉੱਠ ਕੇ ਦੇਖਾਂਗੇ। ਪਰ ਇਦਾਂ ਨਹੀਂ ਹੁੰਦਾ। ਇਹ ਚੀਜ਼ ਵੱਧਦੀ ਵੱਧਦੀ ਤੁਹਾਨੂੰ ਵੈਰੀਕੋਜ਼ ਨਾੜੀਆਂ ਬਣਾ ਦਿੰਦੀ ਹੈ, ਜਿਹੜੀ ਆਪਣੀ ਸਿਹਤ ਲਈ ਹਾਨੀਕਾਰਕ ਨੇ ਔਰ ਇਸ ਦਾ ਕਈ ਵਾਰੀ ਹੱਲ ਆਪਰੇਸ਼ਨ ਹੀ ਹੁੰਦਾ ਹੈ। ਸੋ ਤੁਸੀਂ ਅਗਰ ਆਪਰੇਸ਼ਨ ਤੋਂ ਬਚਣਾ ਚਾਹੁੰਦੇ ਹੋ ਤਾਂ ਅੱਜ ਵਾਲੀਆਂ ਕਸਰਤਾਂ ਕਰਨੀਆਂ ਸ਼ੁਰੂ ਕਰ ਦਿਓ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh Saran। ਪਿਛਲੇ 10 ਸਾਲ ਤੋਂ ਮੈਂ ਔਰ ਮੇਰੀ ਧਰਮ ਪਤਨੀ ਡਾਕਟਰ ਵਿਭਾ ਸਰਾਂ, ਜਿਨ੍ਹਾਂ ਦਾ ਨਾਮ ਹੈ ਜੀ, ਅਸੀਂ ਦੋਨੋਂ ਜਾਣੇ ਰਲ ਕੇ ਆਪਣੇ ਕਲੀਨਿਕ ਤੇ ਬਹੁਤ ਮਿਹਨਤ ਨਾਲ ਕੰਮ ਕਰਦੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਨੇ, S Hari Singh Saran physiotherapy, doctor Gursher Singh, doctor Vibha Saran. Facebook ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ ਔਰ YouTube channel Dr.Gursher Vlogs। ਅਗਰ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਐਕਸਰਸਾਈਜ਼ ਕੀ ਹੈ? ਤੁਸੀਂ ਕੁਰਸੀ ਤੇ ਬੈਠ ਜਾਣਾ। ਕੁਰਸੀ ਤੇ ਬੈਠ ਕੇ ਤੁਸੀਂ ਗੂਠੇ ਉੱਪਰ ਚੱਕਣੇ ਹਵਾ 'ਚ, ਟੋ ਆਫ। 1, 2, 3, 4, 5, 6, 7, 8, 9, 10, 11, 12, then relax. 12 ਵਾਰੀ ਕਰਨਾ, ਇਸ ਦੇ 3 ਸੈੱਟ ਲਾਉਣੇ ਆ। 5 ਮਿੰਟ ਦੀ ਕਸਰਤ ਆ, ਤੁਸੀਂ ਆਪਣੇ ਆਫਿਸ 'ਚ ਕਰ ਸਕਦੇ ਹੋ। ਹੋਊਗੀ ਪਹਿਲੀ ਕਸਰਤ। ਜਿਹੜੀ ਦੂਜੀ ਕਸਰਤ ਹੈ, ਉਹ ਆਪਾਂ ਬਹੁਤ ਧਿਆਨ ਨਾਲ ਕਰਨੀ ਹੈ। ਇਸ ਦੇ ਵਿੱਚ ਆਪਣੀਆਂ ਆਪਣੀਆਂ ਅੱਡੀਆਂ ਨੇ, ਇਸ ਨੂੰ ਆਪਾਂ ਹਵਾ ਚੱਕਾਂਗੇ। ਦੇਖੋ, ਕੁਰਸੀ ਤੋਂ ਅੱਗੇ ਹੋ ਕੇ ਬੈਠ ਗਏ ਇਦਾਂ। 1, 2, 3, 4, 5, 6, 7, 8, 9, 10, 11, 12, then relax. ਇਸ ਦੇ ਵੀ ਤੁਸੀਂ 3 ਸੈੱਟ ਲਾਉਣੇ। ਇਹ ਹੋ ਗਈ ਦੂਜੀ ਕਸਰਤ। ਜਿਹੜੀ ਤੀਜੀ ਕਸਰਤ ਹੈ, ਉਹ ਐਂਕਲ ਟੋ ਪੰਪਸ ਕਰਨੇ ਆ। ਕੁਰਸੀ ਤੇ ਢੋ ਲਾ ਕੇ ਬੈਠ ਜਾਣਾ, ਇੱਕ ਲੱਤ ਉੱਪਰ ਚੱਕੀ, ਪੈਰ ਅੰਦਰ ਬਾਹਰ। ਕੁਰਸੀ ਤੇ ਢੋ ਲਾ ਕੇ ਬੈਠ ਗਏ, ਪੈਰ ਅੰਦਰ ਬਾਹਰ। 1, 2, 3, 4, 5, 6, 7, 8, 9, 10, 11, 12, then relax. ਇਹ ਹੋ ਗਈ ਤੀਜੀ ਕਸਰਤ। ਦੋਨੋਂ ਸਾਈਡ ਕਰਨੀ ਆ, ਇਸ ਦੇ ਵੀ ਤੁਸੀਂ 3 ਸੈੱਟ ਲਾਉਣੇ ਆ। ਹੁਣ ਜਿਹੜੀ ਚੌਥੀ ਕਸਰਤ ਹੈ, ਉਹ ਆਪਾਂ ਖੜ ਕੇ ਕਰਕੇ ਦਿਖਾਵਾਂਗੇ ਕਿਵੇਂ, ਜਿਸ ਨੂੰ ਕਿਹਾ ਜਾਂਦਾ ਹੈ ਕਾਫ ਰੇਜ਼। ਇਦਾਂ ਖੜੇ ਹੋ ਤੁਸੀਂ, ਅੱਡੀਆਂ ਹਵਾ ਚੱਕ ਦੇਣੀਆਂ। 1, 2, then relax. 1, 2, then relax. 1, 2, then relax. 1, 2, then relax. ਇਦਾਂ ਤੁਸੀਂ 10 ਵਾਰੀ ਕਰਨਾ ਔਰ ਇਸ ਦੇ ਤੁਸੀਂ 3 ਸੈੱਟ ਲਾਉਣੇ ਆ। ਅਗਰ ਤੁਹਾਨੂੰ ਲੱਗਦਾ ਵੀ ਅੱਗੇ ਕੁਝ, ਤੁਸੀਂ ਕੁਰਸੀ ਰੱਖ ਕੇ ਵੀ ਕਰ ਸਕਦੇ ਹੋ, ਇਦਾਂ ਵੀ ਕਰ ਸਕਦੇ ਹੋ, ਪਰ ਕੁਰਸੀ ਤੇ ਜ਼ਿਆਦਾ ਭਾਰ ਨਹੀਂ ਦੇਣਾ। ਇਦਾਂ ਕਰਨਾ ਤੁਸੀਂ ਇਹ। ਔਰ 1, 1, 2, 1, 2, 1, 2, ਇਦਾਂ ਤੁਸੀਂ 10 ਵਾਰੀ ਕਰਨਾ ਔਰ ਇਸ ਦੇ ਤੁਸੀਂ ਗਿਣ ਕੇ ਪੂਰੇ 3 ਸੈੱਟ ਲਾਉਣੇ। ਇਹ ਹੋ ਗਈ ਤੁਹਾਡੀ ਚੌਥੀ ਕਸਰਤ। ਹੁਣ ਜਿਹੜੀ ਪੰਜਵੀਂ ਐਕਸਰਸਾਈਜ਼ ਹੈ, ਉਸ ਦੇ ਲਈ ਆਪਾਂ ਕੀ ਕਰਾਂਗੇ? ਸਟੈਂਡਿੰਗ 'ਚ ਖੜ ਜਾਂਗੇ ਔਰ ਇਸ ਪੱਟ ਨੂੰ ਆਪਾਂ ਹੱਥ ਦੇ ਨਾਲ ਲਾਉਣਾ। ਇੱਥੇ ਆਪਾਂ ਦੋ ਗਿਣਨੇ, 1, 2, 1, 2, 1, 2, 1, 2, 1, 2, 1, 2, 1, 2, 1, 2, 1, 2, 1, 2। ਇਸ ਦੇ ਵੀ ਤੁਸੀਂ ਗਿਣ ਕੇ 3 ਸੈੱਟ ਲਾਉਣੇ। 10 ਵਾਰੀ ਆਪਾਂ ਕੀਤਾ, ਇਸ ਦੇ ਵੀ ਤੁਸੀਂ 3 ਸੈੱਟ ਲਾਉਣੇ। ਇਹ ਹੋ ਗਈ ਪੰਜਵੀਂ ਕਸਰਤ। ਹੁਣ ਜਿਹੜੀ ਛੇਵੀਂ ਐਕਸਰਸਾਈਜ਼ ਹੈ, ਉਹ ਆਪਾਂ ਕਰਨੀ ਆ ਸਕੁਐਟ ਐਕਸਰਸਾਈਜ਼। ਸਕੁਐਟ ਕਰਨੀ ਜ਼ਰੂਰ ਹੈ, ਪਰ ਇਹ ਆਪਾਂ ਜ਼ਿਆਦਾ ਥੱਲੇ ਨਹੀਂ ਜਾਣਾ, ਥੋੜਾ ਜਿਹਾ ਥੱਲੇ। ਦੇਖੋ, ਕੁਰਸੀ ਦੀ ਮਦਦ ਨਾਲ ਕਰਾਂਗੇ। ਥੱਲੇ ਗਏ, 1, 2, ਫਿਰ ਵਾਪਸ, 1, 2, ਫਿਰ ਵਾਪਸ। ਦੇਖੋ, 1, 2, ਫਿਰ ਵਾਪਸ, 1, 2, ਫਿਰ ਵਾਪਸ। ਬਾਹਲਾ ਥੱਲੇ ਨਹੀਂ ਜਾਣਾ, ਉੱਪਰ ਹੀ ਬਸ ਥੋੜਾ ਜਿਹਾ ਬੈਂਡ ਕਰਨਾ। 1, 2। ਮਤਲਬ ਜਿਹੜੇ ਗੋਡੇ ਆ, ਉਹ ਆਪਣੇ ਪੈਰਾਂ ਦੇ ਅੰਗੂਠਿਆਂ ਤੋਂ ਅੱਗੇ ਨਹੀਂ ਜਾਣੇ ਚਾਹੀਦੇ, ਥੋੜੇ ਪਿੱਛੇ ਰਹਿਣੇ ਚਾਹੀਦੇ ਆ। ਦੇਖੋ, 1, 2, 1, 2, 1, 2, 1, 2, 1, 2, 1, 2, 1, 2, 1, 2। ਇਹ ਹੋ ਗਈ ਤੁਹਾਡੀ ਸਕੁਐਟ ਐਕਸਰਸਾਈਜ਼। 10 ਵਾਰੀ ਕਰਨਾ, 1 2 ਕਰਕੇ ਇਦਾਂ, ਔਰ ਇਸ ਦੇ ਤੁਸੀਂ 3 ਸੈੱਟ ਲਾਉਣੇ। ਧਿਆਨ ਵਾਲੀ ਗੱਲ ਸੁਣ ਲਿਓ, ਜਿਹੜੀ ਸਕੁਐਟ ਕਰਨੀ ਆ ਆਪਾਂ, ਉਹ ਆਪਾਂ ਕੀ ਕਰਨਾ, ਜਿਵੇਂ ਆ ਦੇਖੋ, ਆ ਲਾਈਨ ਆ, ਆਪਣੀ ਲਾਈਨ ਹੈ ਇੱਕ। ਮੈਂ ਕੈਮਰਾਮੈਨ ਕਹੂੰਗਾ ਇੱਧਰ ਸਿੱਧੇ ਬੈਠ ਕੇ ਦਿਖਾਇਆ ਜਾਵੇ। ਇੱਥੇ ਬੈਠ ਜਾਓ ਤੁਸੀਂ। ਹਾਂਜੀ, ਆ ਦੇਖੋ ਲਾਈਨ ਆ, ਲਾਈਨ ਤੇ ਆਪਣੇ ਅੰਗੂਠੇ ਆ। ਜਿਹੜੇ ਗੋਡੇ ਆ ਨਾ, ਇਹ ਦੇਖੋ ਲਾਈਨ ਤੋਂ ਅੱਗੇ ਚਲੇ ਗਏ, ਇਹ ਰੋਂਗ ਹੋ ਗਿਆ। ਗੋਡੇ ਉਸ ਆਪਣੇ ਪੈਰਾਂ ਦੇ ਅੰਗੂਠਿਆਂ ਤੋਂ ਥੋੜੇ ਪਿੱਛੇ ਚਾਹੀਦੇ ਆ, ਬਸ ਇੰਨਾ ਕੁ, ਫਿਰ ਵਾਪਸ, ਇੰਨਾ ਕੁ, ਫਿਰ ਵਾਪਸ। ਇਦਾਂ 2-2 ਸੈਕਿੰਡ ਹੋਲਡ, ਔਰ ਇਸ ਦੇ ਵੀ ਤੁਸੀਂ 19 ਸੈੱਟ ਲਾਉਣੇ ਆ, ਜਿੰਨਾ ਆਪਾਂ ਤੁਹਾਨੂੰ ਪਹਿਲਾਂ ਦੱਸ ਕੇ ਹਟੇ ਆ।
ਹੁਣ ਉਸ ਤੋਂ ਬਾਅਦ ਜਿਹੜੀ ਤੁਸੀਂ ਐਕਸਰਸਾਈਜ਼ ਕਰਨੀ ਹੈ, ਉਹ ਕਰਨੀ ਹੈ ਤੁਸੀਂ ਕੰਧ ਦੇ ਨਾਲ ਦੋਨੋਂ ਲੱਤਾਂ ਆਪਾਂ ਹਵਾ 'ਚ ਚੱਕ ਦੇਣੀਆਂ ਨੇ। ਉਹ ਕਿਵੇਂ ਕਰਾਂਗੇ? ਦੇਖੋ, ਆਪਾਂ ਇਦਾਂ ਗਏ ਔਰ ਦੋਨੋਂ ਇਦਾਂ ਵਾਲ ਦੇ ਇਦਾਂ ਲੈਗ ਰੇਜ਼ ਕਰ ਦੇਣੀ ਹੈ। ਇੱਥੇ ਆਪਾਂ ਇਦਾਂ ਕੋਸ਼ਿਸ਼ ਕਰੋ ਵੀ 5 ਮਿੰਟ ਲੱਤਾਂ ਆਪਣੀਆਂ ਇਦਾਂ ਰਹਿਣ ਹੀ ਰਹਿਣ। ਇਸ ਨਾਲ ਕੀ ਹੋਏਗਾ, ਜਿੰਨਾ ਆਪਣੇ ਜਿਹੜੇ ਵਾਲਸ ਬੰਦ ਹੋਏ ਨੇ, ਖੂਨ ਦਾ ਸੰਚਾਰ ਰੁਕਿਆ ਹੋਇਆ, ਉਹ ਸਾਰਾ ਚੱਲ ਪੈਣਾ ਔਰ ਆਪਣੀ Circulation ਇੰਪਰੂਵ ਹੋ ਜਾਣੀ ਹੈ। ਅਗਰ ਲੱਤਾਂ 2 ਮਿੰਟ ਬਾਅਦ ਥੱਕ ਜਾਣ, ਇਦਾਂ ਥੱਲੇ ਕਰ ਲੈਣੀ ਹੈ, ਨਹੀਂ ਫੇਰ ਉੱਪਰ ਇਦਾਂ ਚੱਕ ਦੇਣੀ ਹੈ। ਔਰ ਉਸ ਤੋਂ ਬਾਅਦ ਤੁਸੀਂ ਆਪਦਾ ਜੋ ਮਰਜ਼ੀ ਕਰੋ, ਕੰਮ ਕਰੋ। ਅਗਰ ਤੁਹਾਨੂੰ ਸ਼ਾਮ ਨੂੰ ਸਮਾਂ ਨਹੀਂ ਮਿਲਦਾ, ਤੁਸੀਂ ਬਹੁਤ ਕਸਰਤਾਂ ਵਾਲ ਰੇਜ਼ ਨੂੰ ਛੱਡ ਕੇ ਆਪਦੇ ਆਫਿਸ ਦੇ ਵਿੱਚ ਵੀ ਕਸਰਤਾਂ ਕਰ ਸਕਦੇ ਹੋ। ਸੋ ਅਗਰ ਤੁਸੀਂ ਇਹ ਕਸਰਤਾਂ ਕਰੋਗੇ, ਤੁਹਾਡੀਆਂ ਜਿਹੜੀਆਂ ਲੱਤਾਂ ਨੇ ਉਹ ਬਹੁਤ ਜ਼ਿਆਦਾ ਤਕੜੀਆਂ ਰਹਿਣਗੀਆਂ ਔਰ ਉਹਨਾਂ ਦਾ ਖੂਨ ਦਾ ਸੰਚਾਰ ਵਧੀਆ ਚੱਲਦਾ ਰਹੇਗਾ। ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਚੰਗੀ ਲੱਗੀ ਹੋਵੇਗੀ। ਅਗਰ ਵਧੀਆ ਲੱਗੀ ਆ ਤਾਂ ਕਮੈਂਟ ਕਰਿਓ ਔਰ ਸ਼ੇਅਰ ਜ਼ਰੂਰ ਕਰਿਓ ਆਪਣੇ ਦੋਸਤਾਂ ਮਿੱਤਰਾਂ ਨੂੰ ਔਰ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ ਜੀ, ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ ਜੀ। ਇੱਕ ਵਾਰੀ ਫੇਰ ਪਿਆਰ ਭਰੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।